ਆਪਣੀ ਜ਼ਿੰਦਗੀ ਕੀ ਆ, ਆਪਾਂ ਕੀ ਕਰਦੇ ਆ? ਜਦੋਂ ਨਿੱਕੇ ਹੁੰਦੇ ਆ, ਟੁਆਇਜ਼ ਦੇ ਪਿੱਛੇ ਭੱਜਦੇ ਆ, ਆਹ ਟੁਆਏ ਨਹੀਂ ਉਹ ਲੈਣਾ, ਹੈ ਨਾ? ਫਿਰ ਜਦੋਂ ਥੋੜ੍ਹੇ ਵੱਡੇ ਹੁੰਦੇ ਆ ਤਾਂ ਆਹ ਕਾਪੀ ਨਹੀਂ, ਆਹ ਪੈਨਸਲ ਨਹੀਂ, ਇੱਦਾਂ ਦੀਆਂ ਚੀਜ਼ਾਂ, ਰਾਈਟ? ਸਕੂਟਰੀ ਹੋਰ ਜਾਂ ਹੋਰ ਛੋਟੀ ਜੋ ਬੱਚੇ ਵਾਲੀਆਂ ਚੀਜ਼ਾਂ ਹੁੰਦੀਆਂ। ਫਿਰ ਥੋੜ੍ਹੇ ਹੋਰ ਵੱਡੇ ਹੁੰਦੇ ਆ, ਫਿਰ ਹੁੰਦਾ, ਔਰ ਛੋਟੇ ਹੁੰਦਿਆਂ ਇਹ ਰਹਿੰਦਾ ਆ ਕਿ ਮੈਂ ਛੇਤੀ ਵੱਡਾ ਹੋਣਾ, ਮੈਂ ਆਪਣੀ ਮਰਜ਼ੀ ਕਰ ਸਕਾਂ। ਫਿਰ ਜਦੋਂ ਡੇ ਬਾਏ ਡੇ ਸਕੂਲਿੰਗ ਹੋ ਗਈ, ਕਾਲਜ ਲਾਈਫ ਆ ਗਈ, ਹਰ ਏਜ 'ਚ, ਹਰ ਸਟੇਜ 'ਚ ਕੁਛ ਇੱਕ ਆਪਣੀ ਸਟਰੋਂਗ ਡਿਜ਼ਾਇਰ ਹੁੰਦੀ ਕਿ ਨਹੀਂ ਮੈਂ ਆਹ ਨਹੀਂ ਆਹ ਲੈਣਾ, ਆਹ ਲੈਣਾ, ਆਹ ਲੈਣਾ, ਆਹ ਲੈਣਾ, ਭੱਜੀ ਜਾਂਦੇ ਹਾਂ, ਲਾਈਕ ਮਨ ਭੱਜਦਾ। ਇੱਦਾਂ ਹੀ ਲਾਈਫ ਲੰਘੀ ਜਾਂਦੀ ਆ, ਵਿਆਹੇ ਜਾਂਦੇ ਆ, ਬੱਚੇ ਹੋ ਜਾਂਦੇ ਆ, ਬੱਚੇ ਵੀ ਵਿਆਹੇ ਜਾਂਦੇ ਨੇ। ਜਮਾਂ ਐਂਡ 'ਤੇ ਜਾ ਕੇ ਆਪਾਂ ਨੂੰ ਇੱਕ ਚੀਜ਼ ਯਾਦ ਆਉਂਦੀ ਆ, ਮਰਨ ਦਾ ਟਾਈਮ, ਜਦੋਂ ਜਾਣਾ ਹੁੰਦਾ, ਜਦੋਂ ਬਾਡੀ ਖੜ੍ਹ ਜਾਂਦੀ ਆ। ਜਦੋਂ ਬਾਡੀ ਖੜ੍ਹ ਜਾਂਦੀ ਆ, ਉਦੋਂ ਪੋਤੇ ਪੋਤੀਆਂ ਵੀ, ਹੈ ਨਾ, ਬੱਚੇ ਵੀ ਆਪਣੇ ਸਾਰੇ, ਉਹਨਾਂ ਨੇ ਦੋ ਚਾਰ ਮਿੰਟ ਬਹਿਣਾ ਹੁੰਦਾ ਆਪਣੇ ਕੋਲ, that's it. ਇਸ ਤੋਂ ਜ਼ਿਆਦਾ ਆਪਣੇ ਨਾਲ ਕੁਛ ਨਹੀਂ, ਆਪਾਂ ਨੂੰ ਕੁਛ ਨਹੀਂ ਦੇ ਸਕਦੇ ਉਹ। ਫਲ ਫਰੂਟ, ਕੱਪੜੇ ਲੀੜੇ ਮੈਂ ਸਭ ਕੁਛ ਦੇ ਜਾਣਗੇ, ਪਰ ਉਹ ਆਪਣੇ ਕੰਮ ਦੇ ਨਹੀਂ ਹੁੰਦੇ ਉਦੋਂ, ਹੈ ਨਾ? ਅਤੇ ਫਿਰ ਉਹ ਵੀ ਟਾਈਮ ਆ ਜਾਂਦਾ ਕਿ ਪਹਿਲਾਂ ਤਾਂ ਆਪਾਂ ਸਿਰਫ ਉਹਨਾਂ ਦਾ ਟਾਈਮ ਹੀ ਮੰਗਦੇ ਹੁੰਦੇ ਹਾਂ ਜੋ ਬਜ਼ੁਰਗ ਹੁੰਦੇ ਨੇ, ਪਰ ਫਿਰ ਉਹ ਟਾਈਮ ਆ ਜਾਂਦਾ ਕਿ ਉਹ ਟਾਈਮ ਨਾਲ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਕਿਉਂਕਿ ਮੈਂ ਆਪਣੇ ਦਾਦਾ ਜੀ ਨੂੰ ਦੇਖਿਆ, ਆਈ ਲਵ ਹਿਮ। ਫਿਰ ਉਹਨਾਂ ਨੂੰ ਟਾਈਮ ਵੀ ਦਿੰਦੇ ਸੀ, ਉਹਨਾਂ ਤੋਂ ਬੋਲਿਆ ਨਹੀਂ ਜਾਂਦਾ ਸੀ, ਉਹਨਾਂ ਨੂੰ ਕੋਈ ਮੈਟਰ ਨਹੀਂ ਸੀ ਕਰਦਾ, ਉਸ ਵਕਤ ਉਹ ਆਪਣੇ ਆਖਰੀ ਟਾਈਮ 'ਚ ਸੀ। ਸੋ ਨਾਲ ਕਿਹਨੇ ਜਾਣਾ ਆ? ਜਿੰਨਾ ਜਪਿਆ, ਜਿੰਨਾ ਜੋੜਿਆ। ਇੱਥੇ ਕਿਸੇ ਨਾਲ ਕੀ ਕੀਤਾ, ਕੀ ਹੋਇਆ, ਕਿਹੜਾ ਸਾਨੂੰ ਕੀ ਕਹਿ ਗਿਆ, ਕਿਹਨੇ ਕੀ ਕੀਤਾ, ਕਿੰਨਾ ਮੈਂ ਪਾ ਲਿਆ, ਕਿੰਨਾ ਮੈਂ ਗਵਾ ਲਿਆ, ਕੋਈ ਮੈਟਰ ਨਹੀਂ ਕਰਦਾ। ਜਦੋਂ ਆਖਰੀ ਜਿਹੜੀ ਬੁੱਕਲੈਟ ਜਦੋਂ ਰੀਡ ਹੋਣੀ ਆ ਉੱਥੇ, ਜਿਹੜੀਆਂ ਉੱਥੇ ਕੈਲਕੂਲੇਸ਼ਨਾਂ ਹੋਣੀਆਂ, ਇੱਥੇ ਦੇ ਬੈਂਕ ਅਕਾਊਂਟਸ ਦੀਆਂ ਕੈਲਕੂਲੇਸ਼ਨਾਂ ਕੋਈ ਮੈਟਰ ਨਹੀਂ ਕਰਦੀਆਂ। ਐਕਚੁਅਲ ਕੈਲਕੂਲੇਸ਼ਨ ਸਾਡੀ ਹੋਣੀ ਆ ਉੱਥੇ, ਜਿੰਨਾ ਆਪਾਂ ਖਜ਼ਾਨਾ ਜੋੜਦੇ ਹਾਂ ਨਾਮ ਦਾ, ਨਾਮ ਸਿਮਰਨ ਕਰਕੇ।
ਪਾਠ ਕਰਕੇ, ਬਾਣੀ ਪੜ੍ਹ ਕੇ, ਉਹ ਸਾਰਾ ਕਾਊਂਟ ਹੋਈ ਜਾਂਦਾ, ਲਿਖਿਆ ਜਾਂਦਾ ਉਹ। ਉਸ ਤੋਂ ਬਾਅਦ ਕਹਿੰਦੇ ਜਦੋਂ ਜਮਾਂ ਦਾ ਮਤਲਬ ਜਿਹੜਾ ਆਪਾਂ ਰਸਤੇ ਜਾਂਦੇ ਹਾਂ, ਜਦੋਂ ਆਪਾਂ ਨੂੰ ਲੈ ਕੇ ਜਾਂਦੇ ਨੇ, ਤਾਂ ਜਿਹੜੇ ਆਪਾਂ ਕੋਈ ਦਾਨ ਪੁੰਨ ਕੀਤੇ ਹੁੰਦੇ ਨੇ, ਹੈ ਨਾ, ਇਹ ਸਾਰੇ ਤਾਂ ਆਪਣੇ ਰਾਹ 'ਚ ਹੀ ਲੱਗ ਜਾਂਦੇ ਆ। ਕਿਉਂਕਿ ਸੁਖਮਨੀ ਸਾਹਿਬ ਦੇ ਵਿੱਚ ਜੇ ਤੁਸੀਂ ਧਿਆਨ ਨਾਲ ਪੜ੍ਹੋ ਤਾਂ ਉਹਦੇ ਵਿੱਚ ਸਾਰਾ ਕੁਛ ਲਿਖਿਆ ਹੋਇਆ ਕਿ ਤੁਹਾਨੂੰ ਇੱਕ ਇੱਕ ਚੀਜ਼ ਦੇ ਬਦਲੇ ਜਿਹੜੀ ਆ ਨਾਮ ਜਿਹੜਾ ਆ ਉਹਨੇ ਤੁਹਾਨੂੰ ਸਹਾਰਾ ਦੇਣਾ। ਧੁੱਪ ਬਹੁਤ ਹੋਊਗੀ ਉੱਥੇ ਜਿਹੜਾ ਨਾਮ ਦੀ ਹੀ ਛਾਂ ਤੁਹਾਨੂੰ ਮਿਲਣੀ ਆ। ਪਿਆਸੇ ਹੋਵੋਗੇ ਤਾਂ ਜਿਹੜੇ ਜੰਮ ਹੁੰਦੇ ਨੇ ਉਹ ਪਤਾ ਕੀ ਕਹਿੰਦੇ ਹੁੰਦੇ ਨੇ, ਜੇ ਤੁਸੀਂ ਵਧੀਆ ਕੰਮ ਨਹੀਂ ਕੀਤੇ ਹੈਗੇ, ਬਾਣੀ ਨਹੀਂ ਪੜ੍ਹੀ, ਨਾਮ ਨਹੀਂ ਜਪਿਆ, ਤਾਂ ਜੰਮ ਕਹਿੰਦੇ ਹੁੰਦੇ ਨੇ ਠੀਕ ਆ, ਤੈਨੂੰ ਦੋ ਘੁੱਟਾਂ ਪਾਣੀ ਚਾਹੀਦੀਆਂ ਤਾਂ ਤੂੰ ਇੰਨੇ ਜਿਹੜੇ ਤੂੰ ਕੋਈ ਅਖੰਡ ਪਾਠ ਸਾਹਿਬ ਕਰਾਇਆ ਜਾਂ ਤੂੰ ਕੋਈ ਦਾਨ ਪੁੰਨ ਕੀਤਾ, ਇੰਨੇ ਸਾਰੇ ਪੁੰਨ ਮੈਨੂੰ ਦੇ ਦੇ, ਦੋ ਘੁੱਟਾਂ ਪਾਣੀ ਲੈ ਲਾ। ਸੋ ਇਸ ਕਰਕੇ ਉਹ ਤਾਂ ਆਪਣਾ ਰਾਹ 'ਚ ਹੀ ਮੁੱਕ ਜਾਂਦਾ। ਅਤੇ ਉੱਥੇ ਆਪਾਂ ਆਪਣੇ ਬੱਚਿਆਂ ਲਈ ਕੀ ਕੀਤਾ ਸੀ, ਆਪਣੇ ਮਾਂ ਪਿਓ ਲਈ ਕੀ ਕੀਤਾ ਸੀ, ਜਾਂ ਕਿਹਨੇ ਕਿਸੇ ਲਈ ਕੀ ਕੀਤਾ ਸੀ, ਡਜ਼ਨਟ ਮੈਟਰ, ਸਹੀ ਗਲਤ ਕੁਛ ਮੈਟਰ ਨਹੀਂ ਕਰਦਾ, ਕੁਛ ਮੈਟਰ ਨਹੀਂ ਕਰਦਾ। ਉੱਥੇ ਜਿਹੜਾ ਹੈਗਾ ਮੇਨ ਤੁਹਾਡਾ ਨਾਮ ਕੰਮ ਆਉਣਾ ਕਿ ਨਾਮ ਕਿੰਨਾ ਜਪਿਆ ਸੀ, ਬਾਣੀ ਕਿੰਨੀ ਪੜ੍ਹੀ ਸੀ, ਕਿੰਨਾ ਖਜ਼ਾਨਾ ਜੋੜਿਆ, ਕਿੰਨੇ ਸਵਾਸ ਜਿਹੜੇ ਸੀ ਲੇਖੇ ਲਾਏ। ਕਿਉਂਕਿ ਜਿਹੜੇ ਆਪਾਂ ਚੰਗੇ ਕੰਮ ਕਰਦੇ ਹਾਂ ਉਹ ਵੀ ਲੇਖੇ ਲੱਗਦੇ ਨੇ, ਬਿਲਕੁਲ ਲੱਗਦੇ ਨੇ, ਜਦੋਂ ਆਪਾਂ ਕਿਸੇ ਦੀ ਹੈਲਪ ਕਰਦੇ ਹਾਂ, ਬਲੈਸਿੰਗਸ ਲੈਂਦੇ ਹਾਂ, ਪਰ ਉਹ ਸਾਰੇ ਬਹੁਤ ਲਿਮਟਿਡ ਹੁੰਦੇ ਨੇ, ਉਹ ਤਾਂ ਰਾਹ 'ਚ ਹੀ ਮੁੱਕ ਜਾਂਦੇ ਆ ਕਹਿੰਦੇ। ਹਾਂ, ਜੇ ਤੁਸੀਂ ਬਹੁਤ ਨਾਮ ਜਪਿਆ, ਬਹੁਤ ਬਾਣੀ ਪੜ੍ਹੀ ਆ, ਫਿਰ ਇਹ ਹੋ ਜਾਂਦਾ ਕਿ ਤੁਹਾਨੂੰ ਈਜ਼ੀ ਰਸਤੇ 'ਚੋਂ ਲੈ ਕੇ ਜਾਂਦੇ ਨੇ, ਔਖੇ ਰਾਹ 'ਚੋਂ ਨਹੀਂ ਲੈ ਕੇ ਜਾਂਦੇ।